ਦੁਨੀਆ ਦੇ ਉਹ ਸ਼ਹਿਰ ਜਿੱਥੇ ਮੌਤ ਤੇ ਲਗਾ ਦਿੱਤੀ ਸੀ ਪਾਬੰਦੀ। ਇਸ ਦੁਨੀਆ ਵਿੱਚ ਹਰ ਕਿਸੇ ਨੇ ਇੱਕ ਨਾ ਇੱਕ ਦਿਨ ਮਰਨਾ ਹੀ ਹੈ। ਮੌਤ ਇੱਕ ਅਜਿਹੀ ਸੱਚਾਈ ਹੈ ਜਿਸ ਨੂੰ ਕੋਈ ਰੋਕ ਨਹੀਂ ਸਕਦਾ। ਪਰ ਅੱਜ ਅਸੀਂ ਤੁਹਾਨੂੰ ਅਜਿਹੀਆਂ ਜਗ੍ਹਾ ਬਾਰੇ ਦੱਸਾਂਗੇ ਜਿੱਥੇ ਲੋਕਾਂ ਦਾ ਮਰਨਾ ਇਲੀਗਲ ਹੈ। ਅੱਜ ਅਸੀਂ ਜਾਣਦੇ ਹਾਂ ਇਹਨਾਂ ਜਗ੍ਹਾ ਤੇ ਇਸ ਪਿੱਛੇ ਦੇ ਕਾਰਨ ਬਾਰੇ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਹਰਜੋਤ ਸਿੰਘ ਮੱਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ ਮੱਲ TV.
ਤਾਂ ਪਹਿਲੇ ਨੰਬਰ ਤੇ ਆਉਂਦਾ ਹੈ ਇਤਸੁਕੁਸ਼ੀਮਾ ਆਈਲੈਂਡ, ਜੋ ਕਿ ਜਾਪਾਨ ਵਿੱਚ ਹੈ।
ਇਹ ਗੱਲ ਸਭ ਨੂੰ ਹੈਰਾਨ ਕਰੂਗੀ ਕਿ ਮਰਨਾ ਇੱਕ ਅਟਲ ਸੱਚ ਹੈ, ਪਰ ਫਿਰ ਵੀ ਦੁਨੀਆ ਵਿੱਚ ਅਜਿਹੀਆਂ ਜਗ੍ਹਾ ਵੀ ਹੈ ਜਿੱਥੇ ਮਰਨਾ ਗੈਰ ਕਾਨੂੰਨੀ ਹੈ। ਇਹ ਜਗ੍ਹਾ ਵਿੱਚੋਂ ਇੱਕ ਹੈ ਜਾਪਾਨੀ ਟਾਪੂ, ਜਿਸ ਦਾ ਨਾਮ ਹੈ ਇਤਸੁਕੁਸ਼ੀਮਾ ਆਈਲੈਂਡ। ਇਹ ਇੱਕ ਪਵਿੱਤਰ ਸਥਾਨ ਹੈ। 1868 ਤੱਕ ਇੱਥੇ ਮਰਨ ਤੇ ਜਨਮ ਦੇਣ ਦੀ ਆਗਿਆ ਨਹੀਂ ਸੀ। ਇਸ ਟਾਪੂ ਤੇ ਅੱਜ ਵੀ ਕੋਈ ਕਬਰਿਸਤਾਨ ਜਾਂ ਹਸਪੀਟਲ ਨਹੀਂ ਹੈ, ਜੋ ਇੱਕ ਹੈਰਾਨ ਕਰ ਦੇਣ ਵਾਲੀ ਗੱਲ ਹੈ। ਤਾਂ ਦੂਸਰੇ ਨੰਬਰ ਤੇ ਆਉਂਦੀ ਹੈ ਜੀ ਲੈਂਜ਼ਾਰੋਟ, ਜੋ ਕਿ ਸਪੇਨ ਵਿੱਚ ਹੈ। ਲੈਂਜ਼ਾਰੋਟ ਦੇ ਕਬਰਿਸਤਾਨ ਵਿੱਚ ਬਹੁਤ ਭੀੜ ਲੱਗੀ ਰਹਿੰਦੀ ਸੀ, ਜਿਸ ਵਜ੍ਹਾ ਕਰਕੇ ਗ੍ਰੈਨਾਡਾ ਪ੍ਰਾਂਤ ਦੇ ਪਿੰਡ ਦੇ ਮੇਅਰ ਨੇ ਸਾਲ 1999 ਵਿੱਚ ਮੌਤ ਤੇ ਪਾਬੰਦੀ ਲਗਾ ਦਿੱਤੀ ਸੀ। ਇਹ ਕਦਮ ਇੱਕ ਮਜ਼ੇ ਦੇ ਰੂਪ ਤੇ ਰਾਜਨੀਤਿਕ ਰੂਪ ਵਿੱਚ ਇਸਤੇਮਾਲ ਕੀਤਾ ਗਿਆ ਸੀ, ਪਰ ਇਹ ਪਾਬੰਦੀ ਬਿਲਕੁਲ ਸੱਚੀ ਸੀ। ਇਸ ਪਿੰਡ ਵਿੱਚ ਕਰੀਬ 4000 ਆਬਾਦੀ ਸੀ ਅਤੇ ਉੱਥੋਂ ਦੇ ਨਿਵਾਸੀਆਂ ਨੂੰ ਉਦੋਂ ਤੱਕ ਜਿਉਂਦੇ ਰਹਿਣ ਦੀ ਸਲਾਹ ਦਿੱਤੀ ਗਈ ਜਦੋਂ ਤੱਕ ਉਹਨਾਂ ਨੂੰ ਨਵਾਂ ਕਬਰਿਸਤਾਨ ਨਾ ਮਿਲ ਜਾਵੇ। ਅਗਲੀ ਜਗ੍ਹਾ ਦਾ ਨਾਮ ਹੈ ਜੀ ਕੁਗਨੌਕਸ, ਜੋ ਕਿ ਫਰਾਂਸ ਵਿੱਚ ਹੈ। ਕੁਗਨੌਕਸ ਦੇ ਮੇਅਰ ਨੂੰ ਸਾਲ 2007 ਵਿੱਚ ਨਵਾਂ ਕਬਰਿਸਤਾਨ ਖੋਲ੍ਹਣ ਦੀ ਅਨੁਮਤੀ ਨਹੀਂ ਮਿਲੀ, ਜਿਸ ਤੋਂ ਬਾਅਦ ਉਹਨਾਂ ਨੇ ਮੌਤ ਤੇ ਬੈਨ ਲਗਾ ਦਿੱਤਾ ਸੀ। ਉਸ ਸਮੇਂ ਉਸ ਸ਼ਹਿਰ ਦੀ ਆਬਾਦੀ 17,000 ਸੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਲੋਕਲ ਕਬਰਿਸਤਾਨ ਚੌੜਾ ਕਰਨ ਦੀ ਅਨੁਮਤੀ ਮਿਲ ਗਈ ਸੀ। ਤਾਂ ਉਸ ਤੋਂ ਬਾਅਦ ਉੱਥੋਂ ਦੇ ਮੇਅਰ ਨੇ ਇਹ ਬੈਨ ਹਟਾ ਦਿੱਤਾ। ਤਾਂ ਚੌਥੇ ਨੰਬਰ ਤੇ ਆਉਂਦਾ ਹੈ ਜੀ ਲੌਂਗ ਈਅਰ ਬਏਮ। ਲੌਂਗ ਈਅਰ ਬਏਮ ਇੱਕ ਨਾਰਵੇ ਦਾ ਛੋਟਾ ਜਿਹਾ ਸ਼ਹਿਰ ਹੈ ਜੋ ਕੋਇਲੇ ਦੀ ਖਦਾਨਾਂ ਲਈ ਮਸ਼ਹੂਰ ਹੈ। ਇੱਥੇ ਮਰਨਾ ਜਾਂ ਕਿਸੇ ਨੂੰ ਦਫਨਾਉਣਾ ਕਾਨੂੰਨੀ ਅਪਰਾਧ ਹੈ। ਇਸ ਦੀ ਵਜ੍ਹਾ ਇਹ ਹੈ ਕਿ ਇਹ ਛੋਟਾ ਜਿਹਾ ਸ਼ਹਿਰ ਆਰਕਟਿਕ ਸਰਕਲ ਦੇ ਬਿਲਕੁਲ ਨੇੜੇ ਹੈ, ਜਿਸ ਕਰਕੇ ਇੱਥੇ ਮੌਸਮ ਬਹੁਤ ਜ਼ਿਆਦਾ ਠੰਡਾ ਰਹਿੰਦਾ ਹੈ। ਜੇਕਰ ਕਿਸੇ ਡੈੱਡ ਬਾਡੀ ਨੂੰ ਦਫਨਾ ਦਿੱਤਾ ਜਾਵੇ ਤਾਂ ਇੱਥੇ ਉਹ ਬਾਡੀ ਗਲੇਗੀ ਜਾਂ ਸੜੇਗੀ ਨਹੀਂ, ਜਿਸ ਕਰਕੇ ਬਿਮਾਰੀਆਂ ਦਾ ਖਤਰਾ ਬਣਿਆ ਰਹਿੰਦਾ ਹੈ। ਇਸ ਸ਼ਹਿਰ ਵਿੱਚ ਜੇ ਕੋਈ ਮਰਨ ਦੀ ਸਥਿਤੀ ਵਿੱਚ ਆਉਂਦਾ ਹੈ ਤਾਂ ਉਸ ਨੂੰ ਦੂਸਰੇ ਸ਼ਹਿਰ ਵਿੱਚ ਭੇਜ ਦਿੱਤਾ ਜਾਂਦਾ ਹੈ। ਹੁਣ ਪੰਜਵੇਂ ਤੇ ਆਖਰੀ ਨੰਬਰ ਤੇ ਆਉਂਦੇ ਆ ਲੀ ਲੈਬੈਂਡੋ, ਜੋ ਕਿ ਫਰਾਂਸ ਵਿੱਚ ਹੈ। ਫਰਾਂਸ ਦੇ ਲੀ ਲੈਬੈਂਡੋ ਵਿੱਚ ਸਾਲ 2000 ਵਿੱਚ ਉੱਥੋਂ ਦੇ ਮੇਅਰ ਨੂੰ ਪਰਿਆਵਰਣ ਸੰਬੰਧੀ ਕਾਫੀ ਚਿੰਤਾ ਹੋਣ ਲੱਗ ਪਈ ਸੀ ਤੇ ਉਹਨਾਂ ਨੂੰ ਨਵੇਂ ਕਬਰਿਸਤਾਨ ਬਣਾਉਣ ਦੀ ਅਨੁਮਤੀ ਵੀ ਨਹੀਂ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਉੱਥੇ ਮੌਤ ਤੇ ਪਾਬੰਦੀ ਲਗਾ ਦਿੱਤੀ ਸੀ। ਇਹ ਕਾਨੂੰਨ ਸਾਲ 2000 ਵਿੱਚ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਨੂੰ ਸ਼ਹਿਰ ਵਿੱਚ ਮਰਨ ਤੋਂ ਮਨਾ ਕਰ ਦਿੱਤਾ ਗਿਆ ਸੀ। ਇਹ ਸੀ ਪੰਜ ਅਜਿਹੇ ਸ਼ਹਿਰ ਜਿੱਥੇ ਮਰਨ ਤੇ ਪਾਬੰਦੀ ਲਗਾ ਦਿੱਤੀ ਸੀ। ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੇ YouTube channel ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਤੇ ਕਮੈਂਟ ਬਾਕਸ ਵਿੱਚ ਮਿਲ ਜਾਵੇਗਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। Thank you ਤੇ ਧੰਨਵਾਦ।